ਕੀ ਤੁਸੀਂ ਜਾਣਦੇ ਹੋ, ਸਾਡੀਆਂ ਪੰਜਾਬੀ ਰਸਮਾਂ ਸਿਰਫ ਧਾਰਮਿਕ ਵਿਸ਼ਵਾਸ ਨਹੀਂ, ਬਲਕਿ ਉਹਨਾਂ ਦੇ ਪਿੱਛੇ ਸਾਇੰਸ ਵੀ ਛੁਪਿਆ ਹੋਇਆ ਹੈ? ਆਓ ਵੇਖੀਏ ਅਸਲ ਸੱਚਾਈ। ਪਹਿਲਾ, ਨਜ਼ਰ ਉਤਾਰਨਾ। ਪੁਰਾਣੇ ਸਮਿਆਂ ਵਿੱਚ ਜਦੋਂ ਕਿਸੇ ਨੂੰ ਨਜ਼ਰ ਲੱਗਦੀ ਸੀ ਜਾਂ ਕੋਈ ਅਚਾਨਕ ਬਿਮਾਰ ਮਹਿਸੂਸ ਕਰਦਾ ਸੀ, ਤਾਂ ਮਿਰਚਾਂ ਜਾਂ ਸਰ੍ਹੋਂ ਦੇ ਦਾਣੇ ਸਾੜ ਕੇ ਨਜ਼ਰ ਉਤਾਰਦੇ ਸਨ। ਇਹ ਸਿਰਫ ਵਿਸ਼ਵਾਸ ਨਹੀਂ ਸੀ। ਸਾਇੰਸ ਮੰਨਦਾ ਹੈ ਕਿ ਜਦੋਂ ਮਿਰਚ ਜਾਂ ਸਰ੍ਹੋਂ ਸਾੜੀ ਜਾਂਦੀ ਹੈ, ਉਸ ਦਾ ਧੂੰਆਂ ਐਨਵਾਇਰਮੈਂਟ ਵਿੱਚ ਮੌਜੂਦ ਬੈਕਟੀਰੀਆ, ਫੰਗਸ ਅਤੇ ਕੀੜਿਆਂ ਨੂੰ ਮਾਰਦਾ ਹੈ। ਇਸ ਨਾਲ ਘਰ ਦਾ ਹਵਾ ਪਿਓਰ ਹੋ ਜਾਂਦੀ ਹੈ। ਇਸ ਲਈ ਇਹ ਇੱਕ ਤਰੀਕੇ ਨਾਲ ਨੈਚੁਰਲ ਏਅਰ ਪਿਊਰੀਫਾਇਰ ਵਾਂਗ ਕੰਮ ਕਰਦਾ ਸੀ। ਦੂਸਰਾ, ਸਰ੍ਹੋਂ ਦਾ ਤੇਲ ਜਲਾਉਣਾ। ਅਕਸਰ ਘਰਾਂ ਦੇ ਦਰਵਾਜ਼ਿਆਂ ਤੇ ਸਰ੍ਹੋਂ ਦਾ ਦੀਵਾ ਜਲਾਇਆ ਜਾਂਦਾ ਸੀ। ਲੋਕ ਕਹਿੰਦੇ ਸਨ ਇਹ ਚੰਗੀ ਐਨਰਜੀ ਲਿਆਉਂਦਾ ਹੈ। ਸਾਇੰਟੀਫਿਕ ਤੌਰ ਤੇ ਸਰ੍ਹੋਂ ਦੇ ਤੇਲ ਵਿੱਚ anti-bacterial ਤੇ anti-fungal ਪ੍ਰੋਪਰਟੀਜ਼ ਹੁੰਦੀਆਂ ਨੇ। ਜਦੋਂ ਇਹ ਜਲਦਾ ਹੈ ਤਾਂ ਉਸ ਦੀ ਮਹਿਕ ਹਵਾ ਨੂੰ ਸ਼ੁੱਧ ਕਰਦੀ ਹੈ ਤੇ ਘਰ ਦੇ ਦਰਵਾਜ਼ਿਆਂ ਦੇ ਆਲੇ-ਦੁਆਲੇ ਮੱਛਰ, ਕੀੜੇ-ਮਕੌੜੇ ਨਹੀਂ ਫਟਕਦੇ। ਇਹ ਇੱਕ ਤਰੀਕੇ ਨਾਲ ਨੈਚੁਰਲ ਡਿਸਇਨਫੈਕਟੈਂਟ ਵਾਂਗ ਸੀ। ਤੀਸਰਾ, ਚੁੱਲ੍ਹਾ ਸਾੜਨਾ। ਸਾਡੇ ਘਰਾਂ ਵਿੱਚ ਪੁਰਾਣੇ ਸਮਿਆਂ ਵਿੱਚ ਮਿੱਟੀ ਦਾ ਚੁੱਲ੍ਹਾ ਹੁੰਦਾ ਸੀ। ਹਰ ਸਵੇਰੇ ਉਸ ਵਿੱਚ ਅੱਗ ਸਾੜੀ ਜਾਂਦੀ ਸੀ। ਲੋਕ ਮੰਨਦੇ ਸਨ ਕਿ ਇਹ ਘਰ ਦੀ ਰੱਖਿਆ ਕਰਦਾ ਹੈ, ਪਰ ਦਰਅਸਲ ਚੁੱਲ੍ਹੇ ਦੀ ਅੱਗ ਚੋਂ ਨਿਕਲਣ ਵਾਲੀ heat ਤੇ smoke ਵਿੱਚ ਐਂਟੀਸੈਪਟਿਕ ਪ੍ਰੋਪਰਟੀਜ਼ ਹੁੰਦੀਆਂ ਨੇ, ਜੋ ਇਨਫੈਕਸ਼ਨਸ ਨੂੰ ਰੋਕਦੀਆਂ ਸਨ। ਉਸ ਸਮੇਂ ਦਵਾਈਆਂ ਨਹੀਂ ਹੁੰਦੀਆਂ ਸਨ, ਇਸ ਲਈ ਇਹ ਰਸਮ ਹੀ ਹੈਲਥ ਪ੍ਰੋਟੈਕਸ਼ਨ ਬਣ ਜਾਂਦੀ ਸੀ। ਇਸ ਤਰ੍ਹਾਂ ਹਰ ਰਸਮ ਦੇ ਪਿੱਛੇ ਕੋਈ ਨਾ ਕੋਈ ਸਾਇੰਟੀਫਿਕ ਕਾਰਨ ਸੀ। ਸਾਡੇ ਬਜ਼ੁਰਗਾਂ ਨੇ faith ਦੇ ਰੂਪ ਵਿੱਚ ਇਹ ਪ੍ਰੈਕਟਿਸਿਸ ਬਣਾਈਆਂ ਤਾਂ ਜੋ ਲੋਕ ਉਹਨਾਂ ਨੂੰ ਪਾਲਣ। ਇਸ ਕਰਕੇ ਅੱਜ ਵੀ ਜਦੋਂ ਅਸੀਂ ਇਹ ਰਸਮਾਂ ਵੇਖਦੇ ਹਾਂ ਤਾਂ ਇਹ ਸਾਨੂੰ ਯਾਦ ਦਿਵਾਉਂਦੀਆਂ ਨੇ ਕਿ ਸਾਡੀ ਸੱਭਿਆਚਾਰਕ ਵਿਰਾਸਤ ਵਿੱਚ ਸਾਇੰਸ ਅਤੇ ਸਪਿਰਿਚੁਅਲਿਟੀ ਦੋਵੇਂ ਇੱਕ ਦੂਜੇ ਨਾਲ ਜੁੜੇ ਹੋਏ ਹਨ। ਜੇ ਤੁਹਾਨੂੰ ਵੀ ਇਹ ਗੱਲਾਂ ਦਿਲਚਸਪ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਦੱਸੋ ਕਿ ਤੁਹਾਡੇ ਘਰ ਵਿੱਚ ਕਿਹੜੀ ਰਸਮ ਅਜੇ ਵੀ ਮਨਾਈ ਜਾਂਦੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।